ਮੈਂ ਪੰਜਾਬ ਦੋਆਬਾ tv ਤੋਂ ਅਵਤਾਰ ਸਿੰਘ ਢੇਸੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਗੁਰੂ ਬਾਬਾ ਨਾਨਕ ਜੀ ਦੇ ਜੀਵਨ ਬਾਰੇ, ਜਿਨ੍ਹਾਂ ਨੇ ਬਹੁਤ ਹੀ ਆਪਣੇ ਜੀਵਨ ਦੇ ਵਿੱਚ ਉਦਾਸੀਆਂ ਰਾਹੀਂ ਮਨੁੱਖਤਾ ਨੂੰ ਇੱਕ ਨਵਾਂ ਉਦੇਸ਼, ਨਵਾਂ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ। ਤੇ ਅਸੀਂ ਗੱਲ ਕਰਦੇ ਹਾਂ ਵੀ ਉਹਨਾਂ ਦਾ ਜਿਹੜਾ ਪਰਮਾਰਥੀ ਦ੍ਰਿਸ਼ਟੀਕੋਣ ਸੀ। ਪਹਿਲਾਂ ਅਸੀਂ ਉਦੋਂ ਪਹਿਲਾਂ ਗੱਲ ਕਰਾਂਗੇ ਉਹਨਾਂ ਦੇ ਜੀਵਨ ਤੇ, ਕਿ ਜਿਹੜਾ ਮੁੱਢਲਾ ਜੀਵਨ ਸੀ, ਥੋੜ੍ਹਾ ਉਹਨਾਂ ਬਾਰੇ ਦੱਸੋ ਜੀ। ਆਪਣੇ ਪ੍ਰਿੰਸੀਪਲ ਗਿਰਧਾਰੀ ਲਾਲ ਜੀ ਕੋਲ ਆਏ ਹਾਂ ਅਸੀਂ, ਤੇ ਇਹਨਾਂ ਨੇ ਇੱਕ ਅਖਬਾਰ ਦੇ ਵਿੱਚ ਆਰਟੀਕਲ ਲਿਖਿਆ ਸੀ, ਜਿਹੜਾ ਬਹੁਤ ਹੀ ਵਧੀਆ ਇੱਕ ਪਾਠਕਾਂ ਨੇ ਪੜ੍ਹਿਆ, ਤੇ ਅਸੀਂ ਵੀ ਉਹ ਤੋਂ ਥੋੜ੍ਹਾ ਅਨੁਭਵ ਸਾਨੂੰ ਵੀ ਹੋਇਆ ਕਿ ਅਸੀਂ ਉਹਨਾਂ ਕੋਲ ਕੁਛ ਪੁੱਛਣ ਦੀ ਕੋਸ਼ਿਸ਼ ਕਰੀਏ। ਹਾਂਜੀ, ਦੱਸੋ ਜੀ, ਜਿਹੜਾ ਤੁਸੀਂ ਇੱਕ ਆਰਟੀਕਲ ਇੱਕ ਨਿਊਜ਼ ਪੇਪਰ ਦੇ ਵਿੱਚ ਲਿਖਿਆ ਸੀ ਜੀ, ਉਹਦੇ ਬਾਰੇ ਸਾਨੂੰ ਦੱਸੋ।
ਅਵਤਾਰ ਸਿੰਘ ਢੇਸੀ ਸਾਹਿਬ, ਸਭ ਤੋਂ ਪਹਿਲਾਂ ਮੈਂ ਇਹ ਬੇਨਤੀ ਕਰਾਂਗਾ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਪਾਤਸ਼ਾਹੀ, ਉਹਨਾਂ ਦਾ ਜਨਮ ਤੋਂ ਹੀ ਪਤਾ ਲੱਗ ਗਿਆ ਸੀ ਕਿ ਉਹ ਇੱਕ ਆਮ ਵਿਅਕਤੀ ਨਹੀਂ ਹਨ, ਕਿਉਂਕਿ ਅਸੀਂ ਕਥਾ ਕਹਾਣੀਆਂ ਸੁਣਦੇ ਹਾਂ, ਪੜ੍ਹਦੇ ਹਾਂ, ਇਤਿਹਾਸ ਵੀ ਪੜ੍ਹਦੇ ਹਾਂ, ਉਹਦੇ ਵਿੱਚੋਂ ਪਤਾ ਲੱਗਦਾ ਹੈ ਕਿ ਜਦੋਂ ਸਤਿਗੁਰੂ ਨਾਨਕ ਦੇਵ ਜੀ ਦਾ ਜਨਮ ਹੀ ਹੋਇਆ ਤੇ ਉਸ ਵੇਲੇ ਜਿਹੜੀ ਉੱਥੇ ਦਾਈ ਦੌਲਤਾਂ ਸੀ, ਉਸਨੇ ਆਮ ਲੋਕਾਂ ਨੂੰ ਦੱਸਿਆ ਕਿ ਇਹ ਬੱਚਾ ਜਿਹੜਾ ਜਨਮਿਆ ਹੈ, ਇਹ ਆਮ ਵਿਅਕਤੀ ਨਹੀਂ ਸਾਬਤ ਹੋਵੇਗਾ, ਇਹ ਕੋਈ ਖਾਸ ਪ੍ਰਮਾਤਮਾ ਨੇ ਕੋਈ ਖਾਸ ਰੱਬੀ ਰੂਪ ਇੱਥੇ ਭੇਜਿਆ। ਉਹਨਾਂ ਨੇ ਇਹ ਦੱਸਿਆ ਕਿ ਮੈਂ ਬਹੁਤ ਸਾਰੇ ਬੱਚਿਆਂ ਦੇ ਜਣੇਪੇ ਕਰਾਏ ਹਨ, ਪਰ ਜਦੋਂ ਮੈਂ ਇਸ ਬੱਚੇ ਦਾ ਜਣੇਪਾ ਕੀਤਾ ਤੇ ਮੈਂ ਇੱਕ ਅਨੋਖੀ ਗੱਲ ਦੇਖੀ ਹੈ ਕਿ ਉਹ ਆਮ ਬੱਚਾ ਜਨਮ ਤੋਂ ਬਾਅਦ ਰੋਂਦਾ ਹੈ, ਪਰ ਜਦੋਂ ਇਸ ਬੱਚੇ ਦਾ ਜਨਮ ਹੋਇਆ ਤਾਂ ਇਸ ਬੱਚੇ ਨੇ ਹੱਸਿਆ ਹੈ। ਤੇ ਉੱਥੋਂ ਅਸੀਂ ਅੰਦਾਜ਼ਾ ਲਗਾ ਲਿਆ ਕਿ ਇਹ ਬੱਚਾ ਆਮ ਨਹੀਂ ਹੈ, ਕਿਉਂਕਿ ਜਨਮ ਤੋਂ ਬਾਅਦ ਬੱਚੇ ਦਾ ਰੋਣਾ ਇੱਕ ਕੁਦਰਤੀ ਪ੍ਰਕਿਰਤੀ ਹੈ, ਪ੍ਰਵਿਰਤੀ ਹੈ। ਇਸ ਕਰਕੇ ਇਹ ਬੱਚਾ ਜਿਹੜਾ ਆ ਜਨਮ ਵੇਲੇ ਹੱਸਿਆ ਹੈ। ਅਸੀਂ ਇਹ ਸਮਝਦੇ ਹਾਂ ਕਿ ਇਹ ਬੱਚਾ ਇੱਕ ਦਿਨ ਬਹੁਤ ਮਹਾਨ ਸਾਬਤ ਹੋਏਗਾ ਤੇ ਦੁਨੀਆ ਨੂੰ ਆਪਣੀ ਕਲਾ ਦੇ ਨਾਲ, ਆਪਣੇ ਗਿਆਨ ਦੇ ਨਾਲ ਰੁਆਵੇਗਾ ਨਹੀਂ, ਹਸਾਵੇਗਾ। ਅਸੀਂ ਇਹ ਅਨੁਮਾਨ ਲਾਇਆ।
ਠੀਕ ਹੈ। ਇਹਨਾਂ ਦੇ ਬਚਪਨ ਦੇ ਵਿੱਚ ਜੀ ਕਾਫੀ ਕਥਾ ਕਹਾਣੀਆਂ ਜਿਹੜੀਆਂ ਦੱਸੀਆਂ ਜਾਂਦੀਆਂ ਵੀ ਜਦੋਂ ਇਹਨਾਂ ਦਾ ਬਚਪਨ ਕੁਛ ਆਮ ਬੱਚਿਆਂ ਨਾਲੋਂ ਅਲੱਗ ਸੀਗਾ, ਤੇ ਜਿਵੇਂ ਇਹਨਾਂ ਦੇ ਬਚਪਨ ਦੇ ਵਿੱਚ ਰਾਏ ਬੁਲਾਰ ਜੀ, ਮਾਤਾ ਬੇਬੇ ਨਾਨਕੀ ਜੀ, ਮਤਲਬ ਉਹਨਾਂ ਨੇ ਇਹਨਾਂ ਨੂੰ ਜੋ ਦੇਖਿਆ ਬਚਪਨ ਦੇ ਵਿੱਚ, ਉਹ ਕਿਹੋ ਜਿਹਾ ਜੀਵਨ ਸੀ ਇਹਨਾਂ ਦਾ, ਜਿੱਥੋਂ ਉਹਨਾਂ ਨੇ ਕੁਛ ਦੂਜਿਆਂ ਬੱਚਿਆਂ ਨਾਲੋਂ ਵੱਖਰਾ ਇਹਨਾਂ ਨੂੰ ਪਾਇਆ ਗਿਆ?
ਦੇਖੋ ਜੀ, ਗੱਲ ਇਹ ਹੈ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ, ਇਹਨਾਂ ਦਾ ਬਚਪਨ ਵੀ ਬਾਕੀ ਬੱਚਿਆਂ ਨਾਲੋਂ ਅਨੋਖਾ ਤੇ ਵੱਖਰਾ ਸੀ।
ਠੀਕ ਹੈ।
ਕਿਉਂਕਿ ਅਸੀਂ ਇਤਿਹਾਸ ਦੇ ਵਿੱਚ ਵੱਖ-ਵੱਖ ਵਿਦਵਾਨਾਂ ਨੂੰ ਪੜ੍ਹਿਆ ਔਰ ਜਿੱਥੋਂ ਪਤਾ ਲੱਗਦਾ ਹੈ ਕਿ ਬਚਪਨ ਦੇ ਵਿੱਚ ਇਹਨਾਂ ਨੂੰ ਪਾਂਧੇ ਦੇ ਪਾਸ ਪੜ੍ਹਨ ਭੇਜਿਆ, ਲੇਕਿਨ ਉੱਥੇ ਇਸ ਬਾਲ ਗੁਰੂ ਜੀ ਨੇ ਪਾਂਧੇ ਨੂੰ ਅਨੋਖੇ ਸਵਾਲ ਕੀਤੇ ਤੇ ਉਹਨਾਂ ਸਵਾਲਾਂ ਦਾ ਜਵਾਬ ਦੇਣ ਵਾਸਤੇ ਉਹ ਪਾਂਧਾ ਜਿਹੜਾ ਅਸਮਰੱਥ ਹੋ ਗਿਆ। ਫਿਰ ਇਹਨਾਂ ਨੂੰ ਮੱਝਾਂ ਚਾਰਨ ਦਾ ਕੰਮ ਦਿੱਤਾ ਗਿਆ, ਕਿਉਂਕਿ ਸਮਾਜਿਕ ਜੀਵ ਜਿੰਨੇ ਅਸੀਂ ਮਾਂ-ਬਾਪ ਹੈ, ਅਸੀਂ ਸਮਝਦੇ ਹਾਂ ਕਿ ਸਾਡੇ ਬੱਚੇ ਜਿਹੜੇ ਆ ਫਟਾਫਟ ਕੰਮ ਤੇ ਲੱਗ ਜਾਣ, ਕਮਾਈ ਜੋਗੇ ਹੋ ਜਾਣ। ਤੇ ਉਹ ਜਦੋਂ ਇਹਨਾਂ ਨੂੰ ਮੱਝਾਂ ਚਾਰਨ ਦਾ ਕੰਮ ਦਿੱਤਾ ਤੇ ਉਹਦੇ ਵਿੱਚ ਵੀ ਇਹ ਕਹਿ ਲਓ ਕਿ ਮੱਝਾਂ ਨੇ ਸਾਰੇ ਖੇਤ ਉਜਾੜ ਤੇ ਰਾਏ ਬੁਲਾਰ ਦੇ, ਤੇ ਉਹ ਉਲਾਂਭੇ ਲੈ ਕੇ ਗਏ। ਪਰ ਜਦੋਂ ਦੇਖਿਆ ਗਿਆ ਅੱਗੇ ਜਾ ਕੇ ਤਾਂ ਫਸਲਾਂ ਜਿਹੜੀਆਂ ਅੱਗੇ ਨਾਲੋਂ ਵੀ ਦੁੱਗਣੀਆਂ ਚੌਗਣੀਆਂ ਸੀਗੀਆਂ। ਇਸੇ ਤਰ੍ਹਾਂ ਫਿਰ ਇੱਕ ਗੱਲ ਆਉਂਦੀ ਆ ਕਿ ਇਹਨਾਂ ਦੇ ਪਿਤਾ ਜੀ ਮਹਿਤਾ ਕਾਲੂ ਜੀ ਪਟਵਾਰੀ ਸਨ। ਉਹਨਾਂ ਨੇ ਕਿਹਾ ਕਿ ਮੇਰਾ ਬੱਚਾ ਜਿਹੜਾ ਆ ਕੋਈ ਕਾਰੋਬਾਰ ਦੇ ਵਿੱਚ ਲੱਗ ਜਾਵੇ। ਉਹਨਾਂ ਨੇ ਇਹਨਾਂ ਨੂੰ 20 ਰੁਪਏ ਦਿੱਤੇ ਔਰ ਵੀ ਜਾ ਵੀ ਕੋਈ ਸੌਦਾ ਲੈ ਕੇ ਆ, ਆਪਣੀ ਹੱਟੀ ਕਰ ਲਾ। ਉੱਥੇ ਇਹਨਾਂ ਨੂੰ ਭੁੱਖੇ ਸਾਧੂ ਮਿਲੇ। ਉਹ ਹੈ ਤਾਂ ਇੱਕ ਉਸ ਮਾਲਕ ਦਾ, ਪ੍ਰਮਾਤਮਾ ਦਾ, ਵਾਹਿਗੁਰੂ ਦਾ ਹੀ ਕਰਿਸ਼ਮਾ ਸੀਗਾ। ਤੇ ਕਿਉਂਕਿ ਗੁਰੂ ਨਾਨਕ ਸਾਹਿਬ ਦਾ ਬਚਪਨ ਤੋਂ ਹੀ ਝੁਕਾਓ ਜਿਹੜਾ ਆ ਉਹ ਉਸ ਪਰਮਾਤਮਾ ਜਾਂ ਅਕਾਲ ਪੁਰਖ ਵੱਲ ਸੀ, ਤੇ ਇਹਨਾਂ ਨੂੰ ਇੰਨਾ ਕੁ ਤਾਂ ਗਿਆਨ ਸੀਗਾ ਕਿ ਇਹ ਜਿਹੜੇ ਸਾਧੂ ਮਹਾਤਮਾ ਸੰਤ ਹੁੰਦੇ ਆ ਨਾ, ਇਹ ਉਸ ਪਰਮਾਤਮਾ ਦੇ ਭਗਤ ਹੁੰਦੇ ਆ। ਇਸ ਕਰਕੇ ਇਹਨਾਂ ਨੇ ਉਹ 20 ਰੁਪਈਆਂ ਦਾ ਸੱਚਾ ਸੌਦਾ ਲੈ ਕੇ ਉਹਨਾਂ ਸਾਧੂਆਂ ਨੂੰ ਭੋਜਨ ਛਕਾ ਕੇ ਆਏ ਆ, ਤਾਂ ਫਿਰ ਖਾਲੀ ਹੱਥ ਆਪਣੇ ਘਰ ਵਾਪਸ ਆ ਗਏ ਆ। ਤੇ ਇਹ ਵੀ ਇਤਿਹਾਸ ਤੋਂ ਪਤਾ ਲੱਗਦਾ ਕਿ ਮਹਿਤਾ ਕਾਲੂ ਜੀ ਪਿਤਾ ਜੀ ਜਿਹੜੇ ਸੀਗੇ ਨਾ ਇਹਨਾਂ ਦੇ, ਉਹ ਨਾਰਾਜ਼ ਹੋਏ, ਗੁੱਸੇ ਵਿੱਚ ਵੀ ਆਏ। ਤੇ ਇਸੇ ਤਰ੍ਹਾਂ ਉਹ ਆਪਣਾ ਮੁੱਢਲੇ ਬਚਪਨ ਤੋਂ ਹੀ ਵੱਖ-ਵੱਖ ਕੌਤਕ ਜਿਹੜੇ ਦਿਖਾਲਦੇ ਗਏ ਔਰ ਇਸੇ ਤਰ੍ਹਾਂ ਵੱਡੇ ਹੋ ਕੇ ਵੀ ਉਹਨਾਂ ਨੇ ਆਪਣੇ ਕਾਰਨਾਮੇ ਜਿਹੜੇ ਆ, ਕਰਤੱਵ ਜਿਹੜੇ ਆ ਦੁਨੀਆ ਸਾਹਮਣੇ ਲਿਆਂਦੇ, ਉਹ ਮਨੁੱਖਤਾ ਨੂੰ ਸੱਚੇ ਰਾਹ ਤੇ ਲਿਆਂਦਾ।
ਪ੍ਰਿੰਸੀਪਲ ਸਾਹਿਬ, ਮੈਂ ਤਾਂ ਇਹ ਵੀ ਸੁਣਿਆ, ਕਹਿੰਦੇ ਵੀ ਜਿਹੜਾ ਰਾਏ ਬੁਲਾਰ ਰਾਏ ਭੋਏ ਤਲਵੰਡੀ ਦਾ ਮਾਲਕ ਸੀ, ਸਾਰੀ ਜ਼ਮੀਨ ਜਾਇਦਾਦ ਦਾ ਮਾਲਕ ਸੀ ਉੱਥੇ ਦਾ, ਉਹਨਾਂ ਨੇ 750 ਮਰਬਾ ਜ਼ਮੀਨ ਗੁਰੂ ਨਾਨਕ ਦੇਵ ਜੀ ਦੇ ਨਾਮ ਕਰ ਦਿੱਤੀ ਸੀ ਪ੍ਰਭਾਵਿਤ ਹੋ ਕੇ, ਤੇ ਜਿਹੜਾ ਤਕਰੀਬਨ 18-19 ਹਜ਼ਾਰ ਏਕੜ ਬਣਦਾ ਆ। ਦੇਖੋ, ਉਹਨਾਂ ਦਾ ਬਚਪਨ ਕੋਈ ਖਾਸ ਉਹਨਾਂ ਨੇ ਕਰਿਸ਼ਮੇ ਦੇਖੇ ਹੋਣਗੇ ਰਾਏ ਬੁਲਾਰ ਨੇ ਕਿ ਜਿੱਥੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਆਪਣੀ ਜਾਇਦਾਦ, ਅੱਧੀ ਜਾਇਦਾਦ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਮ ਕਰਵਾ ਦਿੱਤੀ, ਜਿਹੜੀ ਅੱਜ ਵੀ ਉਹਨਾਂ ਦੇ ਨਾਮ ਦੇ ਉੱਤੇ ਹੀ ਚੱਲਦੀ ਹੈ ਉੱਥੇ ਨਨਕਾਣਾ ਸਾਹਿਬ, ਕਿਉਂਕਿ ਉਸ ਵੇਲੇ ਰਾਏ ਭੋਏ ਤਲਵੰਡੀ ਨਾਮ ਸੀ ਤੇ ਉਸ ਤੋਂ ਬਾਅਦ ਨਨਕਾਣਾ ਸਾਹਿਬ ਨਾਮ ਹੋਇਆ। ਤੇ ਉਹਦੇ ਬਾਰੇ ਤੁਸੀਂ ਰਾਏ ਬੁਲਾਰ, ਮੈਂ ਤਾਂ ਇਹ ਗੱਲ ਕਹਿੰਦਾ ਕਿ ਜੇ ਗੁਰੂ ਨਾਨਕ ਨੂੰ ਪਹਿਲਾਂ ਕਿਸੇ ਅੱਖ ਨੇ ਪਰਖਿਆ ਉਸ ਪਿੰਡ ਦੇ ਵਿੱਚ ਜਾਂ ਉਸ ਸ਼ਹਿਰ ਦੇ ਵਿੱਚ, ਤੇ ਉਹ ਅੱਖ ਰਾਏ ਬੁਲਾਰ ਤੇ ਬੇਬੇ ਨਾਨਕੀ ਦੀ ਸੀ, ਜਿਨ੍ਹਾਂ ਨੇ ਉਹਨੂੰ ਇੱਕ ਰੱਬ ਦੇ ਰੂਪ ਦੇ ਵਿੱਚ ਦੇਖਿਆ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਗੁਰੂ ਨਾਨਕ ਦੇਵ ਜੀ ਨੂੰ ਪਰਖਣ ਵਾਲੇ ਦੋ ਵਿਅਕਤੀ ਹੀ ਸਨ ਸਭ ਤੋਂ ਪਹਿਲਾਂ, ਪਹਿਲੇ ਰਾਏ ਬੁਲਾਰ ਤੇ ਬੇਬੇ ਨਾਨਕੀ ਜੀ। ਰਾਏ ਬੁਲਾਰ ਜੀ ਨੇ ਤਾਂ ਬਚਪਨ ਦੇ ਵਿੱਚ ਹੀ ਇਹਨਾਂ ਦੇ ਕੌਤਕ ਦੇਖ ਲਏ ਸਨ, ਪਰ ਮੈਨੂੰ ਇੱਕ ਘਟਨਾ ਯਾਦ ਆ ਰਹੀ ਆ ਕਿ ਜਦੋਂ ਗੁਰੂ ਨਾਨਕ ਦੇਵ ਜੀ ਯਾਤਰਾ ਤੇ ਜਾਂ ਉਦਾਸੀਆਂ ਤੇ ਚੱਲੇ ਆ ਤੇ ਬੇਬੇ ਨਾਨਕੀ ਜੀ ਕਹਿਣ ਲੱਗੇ, ਵੀਰੇ ਤੂੰ ਤਾਂ ਚੱਲਿਆ, ਪਰ ਸਾਡੇ ਕੋਲ ਕੌਣ ਰਹੂਗਾ? ਤੇ ਗੁਰੂ ਨਾਨਕ ਸਾਹਿਬ ਜੀ ਨੇ ਪ੍ਰਵਚਨ ਕੀਤੇ ਕਿ ਬੇਬੇ ਜੀ, ਮੈਂ ਕਿਤੇ ਦੂਰ ਨਹੀਂ, ਜਦੋਂ ਤੁਸੀਂ ਮੈਨੂੰ ਆਵਾਜ਼ ਮਾਰੋਗੇ, ਯਾਦ ਕਰੋਗੇ, ਮੈਂ ਉਸੇ ਵੇਲੇ ਹਾਜ਼ਰ ਹੋ ਜਾਵਾਂਗਾ। ਇਹ ਘਟਨਾ ਜਿਹੜੀ ਇਤਿਹਾਸਕਾਰਾਂ ਨੇ ਲਿਖੀ ਹੈ ਕਿ ਇੱਕ ਵਾਰੀ ਬੇਬੇ ਨਾਨਕੀ ਜੀ ਰਸੋਈ ਦੇ ਵਿੱਚ ਆਪਣੇ ਫੁਲਕੇ ਪਕਾ ਰਹੇ ਸੀ ਤੇ ਉਹ ਫੁਲਕਾ ਬਹੁਤ ਅੱਛਾ ਰੜਿਆ, ਤੇ ਉਸ ਵੇਲੇ ਬੇਬੇ ਨਾਨਕ ਜੀ ਕਹਿਣ ਲੱਗੇ ਕਿ ਕਿੰਨਾ ਚੰਗਾ ਹੁੰਦਾ ਜੇ ਮੇਰਾ ਵੀਰ, ਮੇਰਾ ਭਰਾ ਇੱਥੇ ਹੁੰਦਾ ਤੇ ਆਹ ਰੋਟੀ, ਆਹ ਪ੍ਰਸ਼ਾਦਾ ਮੈਂ ਉਹਨਾਂ ਨੂੰ ਛਕਾਉਣਾ ਸੀ। ਅਜੇ ਇਹ ਗੱਲ ਖਿਆਲ ਦੇ ਵਿੱਚ ਆਈ ਆ ਤੇ ਗੁਰੂ ਨਾਨਕ ਸਾਹਿਬ ਜੀ ਨੇ ਦਰਵਾਜ਼ੇ ਵਿੱਚ ਆ ਕੇ ਸਤ ਕਰਤਾਰ ਦਾ ਆਲਾਪ ਕੀਤਾ ਔਰ ਉਹ ਹਾਜ਼ਰ ਹੋ ਗਏ ਤੇ ਬੇਬੇ ਨਾਨਕੀ ਜੀ ਨੇ ਇਹ ਪ੍ਰਸ਼ਾਦਾ ਜਿਹੜਾ ਆਪਣੇ ਭਰਾ ਜੀ ਨੂੰ, ਆਪਣੇ ਵੀਰੇ ਨੂੰ ਛਕਾਇਆ ਸੀ। ਇਸ ਕਰਕੇ ਮੈਂ ਕਹਿੰਦਾ ਕਿ ਸਭ ਤੋਂ ਪਹਿਲਾਂ ਕਿਉਂਕਿ ਸਾਰਾ ਜਹਾਨ ਜਿਹੜਾ ਹੈ, ਸੰਸਾਰ ਜਿਹੜਾ ਆ, ਉਹ ਬੰਦੇ ਦੀ ਪਰਖ ਨਹੀਂ ਕਰ ਸਕਦਾ, ਪਰ ਕੁਝ ਖਾਸ ਲੋਕ ਹੁੰਦੇ ਆ ਜਿਹੜੇ ਇਨਸਾਨ ਦੀ ਪਰਖ ਕਰਦੇ ਆ, ਕਿਉਂਕਿ ਗੁਰੂ ਨਾਨਕ ਸਾਹਿਬ ਨੂੰ ਤਾਂ ਕਰਾਹੀਆ ਵੀ ਕਿਹਾ ਲੋਕਾਂ ਨੇ, ਪਰ ਰਾਏ ਬੁਲਾਰ ਤੇ ਬੇਬੇ ਨਾਨਕੀ ਜੀ ਨੇ ਸਭ ਤੋਂ ਪਹਿਲਾਂ ਪਰਖ ਕੀਤੀ ਸੀਗੀ ਕਿ ਇਹ ਆਮ ਵਿਅਕਤੀ ਨਹੀਂ ਹੈ, ਇਹ ਉਹ ਪ੍ਰਮਾਤਮਾ ਦਾ ਹੀ ਰੂਪ ਹੈ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ। ਤੇ ਉਸ ਤੋਂ ਬਾਅਦ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਥੋੜ੍ਹੇ ਵੱਡੇ ਹੋਏ, ਉਹਨਾਂ ਨੂੰ 20 ਰੁਪਏ ਦੇ ਕੇ ਵਪਾਰ ਲਈ ਵੀ ਭੇਜਿਆ ਗਿਆ ਤੇ ਉਸ ਤੋਂ ਬਾਅਦ ਅੱਗੇ ਉਹ ਸੁਲਤਾਨਪੁਰ ਸਾਹਿਬ ਆਪਣੇ ਭੈਣ ਨਾਨਕੀ ਦੇ ਘਰ ਵੀ ਉਹ ਕਾਫੀ ਲੰਬਾ ਟਾਈਮ ਇੱਥੇ ਸੁਲਤਾਨਪੁਰ ਸਾਹਿਬ ਵੀ ਰਹੇ ਤੇ ਉਸ ਤੋਂ ਉਦਾਸੀਆਂ ਵੀ ਹੋਈਆਂ। ਤੁਸੀਂ ਉਹਨਾਂ ਬਾਰੇ ਕੋਈ ਜੀਵਨ ਤੋਂ, ਬਚਪਨ ਦੇ ਜੀਵਨ ਤੋਂ ਅਗਲੀ ਕੋਈ ਗੱਲ ਪ੍ਰਿੰਸੀਪਲ ਸਾਹਿਬ ਸਾਨੂੰ ਦੱਸੋ ਜੀ।
ਜਦੋਂ ਗੁਰੂ ਨਾਨਕ ਸਾਹਿਬ ਜੀ ਉਦਾਸੀਆਂ ਤੇ ਗਏ ਆ, ਉਦਾਸੀਆਂ ਦਾ ਮਤਲਬ ਵੀ ਯਾਤਰਾਵਾਂ ਹੁੰਦੀਆਂ।
ਠੀਕ ਹੈ ਜੀ।
ਤੇ ਮੈਨੂੰ ਇੱਕ ਘਟਨਾ ਯਾਦ ਹੈ ਕਿ ਜਦੋਂ ਇਹ ਦੱਖਣ ਦੇ ਵਿੱਚ ਗਏ ਆ, ਕਿਉਂਕਿ ਉੱਥੇ ਪ੍ਰਚਾਰ ਤਾਂ ਆਪਣੇ ਮੱਤ ਦਾ ਹੀ ਕਰਦੇ ਸੀ ਜਿੱਧਰ ਵੀ ਜਾਂਦੇ ਸੀਗੇ, ਕਿ ਹਰ ਇਨਸਾਨ ਨੂੰ ਉਸ ਪ੍ਰਮਾਤਮਾ ਦੇ ਨਾਲ ਜੋੜਦੇ ਸੀਗੇ ਜਿਸ ਨੇ ਕੁੱਲ ਕਾਇਨਾਤ ਪੈਦਾ ਕੀਤੀ ਆ, ਕਿਉਂਕਿ ਜ਼ਿੰਦਗੀ ਦਾ ਮਕਸਦ ਹੀ ਇਹ ਆ, ਮਨੁੱਖਾ ਜੀਵਨ ਦਾ ਮਕਸਦ ਹੀ ਇਹ ਆ ਕਿ ਜਿਸ ਪ੍ਰੀਤਮ ਨਾਲੋਂ ਅਸੀਂ ਵਿਛੜ ਕੇ ਆਏ ਆ, ਉਹਦੇ ਨਾਲ ਅਸੀਂ ਮਿਲਾਪ ਹਾਸਲ ਕਰਨਾ, ਇਹ ਜ਼ਿੰਦਗੀ ਦਾ ਮਕਸਦ ਹੈ।
ਤੇ ਜਿੱਥੇ ਜਾਂਦੇ ਸੀ ਗੁਰੂ ਨਾਨਕ ਸਾਹਿਬ ਤਾਂ ਇਹੀ ਪ੍ਰਚਾਰ ਕਰਦੇ ਸੀ। ਤੇ ਦੱਖਣ ਦੇ ਵਿੱਚ ਇਸ ਵੇਲੇ ਉੱਥੇ ਗੁਰਦੁਆਰਾ ਸਾਹਿਬ ਵੀ ਸਥਾਪਿਤ ਕੀਤੇ ਗਏ ਹਨ। ਉੱਥੇ 150 ਬੰਦੇ ਉੱਥੇ ਬੈਠੇ ਸੀਗੇ ਤੇ ਉਹਨਾਂ ਦਿਨਾਂ ਵਿੱਚ ਇੰਨੀ ਬਹੁਤੀ ਅੱਛੀ ਜਗ੍ਹਾ ਨਹੀਂ ਸੀਗੀ ਤੇ ਵੀਰਾਨ ਜਿਹਾ ਇਲਾਕਾ ਸੀ। ਉੱਥੇ ਲੋਕ ਜੁੜ ਗਏ ਵੀ ਚਲੋ ਇਹ ਮਹਾਤਮਾ ਆਏ ਆ, ਸੰਤ ਮਹਾਂਪੁਰਸ਼ ਆਏ ਆ ਪੰਜਾਬ ਦੇ ਵਿੱਚੋਂ ਤੇ ਇਹਨਾਂ ਦੀ ਬਾਤਚੀਤ ਸੁਣੀਏ। ਤੇ ਇਹਨਾਂ ਨੇ, ਮਹਾਰਾਜ ਜੀ ਨੇ, ਗੁਰੂ ਨਾਨਕ ਸਾਹਿਬ ਨੇ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਉਪਦੇਸ਼ ਉੱਥੇ ਦਿੱਤਾ। ਪਰ ਉਸ ਸੰਗਤ ਦੇ ਵਿੱਚ ਇੱਕ ਵਿਅਕਤੀ ਐਸਾ ਵੀ ਸੀ, ਕਿਉਂਕਿ ਹਰ ਪਾਸੇ ਕੋਈ ਨਾ ਕੋਈ ਨਗੋਚੀ ਬੰਦਾ ਹੁੰਦਾ, ਉਹਨੇ ਇੱਕ ਤਿਲ ਲਿਆ ਕੇ ਦੇ ਦਿੱਤਾ ਗੁਰੂ ਨਾਨਕ ਸਾਹਿਬ ਨੂੰ, ਤੁਸੀਂ ਕਹਿੰਦੇ ਵੰਡ ਕੇ ਛਕੋ, ਆਹ ਜਿੰਨੇ ਬੰਦੇ ਬੈਠੇ ਆ, 150, 200 ਬੰਦੇ ਹੋਣਗੇ, ਆਹ ਤਿਲ ਜਿਹੜਾ ਆ ਉਹ ਵੰਡ ਕੇ ਛਕਾਓ ਸਾਰਿਆਂ ਨੂੰ।
ਠੀਕ ਹੈ।
ਪਰ ਗੁਰੂ ਨਾਨਕ ਸਾਹਿਬ ਨੇ ਹਰ ਗੱਲ ਦਾ ਜਵਾਬ ਬੜੇ ਤਰਕ ਦੇ ਨਾਲ, ਬੜੇ ਲੌਜਿਕ ਦੇ ਨਾਲ ਦਿੱਤਾ। ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਤੁਸੀਂ ਇਹੋ ਜਿਹੇ ਕੁਐਸਚਨ ਨਾ ਕਰੋ, ਸਿੱਧੀ ਗੱਲ ਨੂੰ ਅਡਾਪਟ ਕਰੋ। ਪਰ ਨਹੀਂ, ਉਹ ਹਟੇ ਨਹੀਂ। ਫਿਰ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਚਲੋ ਤੁਸੀਂ ਇੱਦਾਂ ਕਰੋ, ਇੱਕ ਕੁੰਡਾ ਲਿਆਓ। ਕੁੰਡਾ ਜਿਹਦੇ ਵਿੱਚ ਆਮ ਤੌਰ ਤੇ ਔਰਤਾਂ ਜਿਹੜੀਆਂ ਸੁਆਣੀਆਂ ਆ, ਲੂਣ ਮਿਰਚ ਰਗੜਦੀਆਂ ਹੁੰਦੀਆਂ, ਪਰ ਇੱਕ ਕੁੰਡਾ ਲਿਆਂਦਾ, ਸਾਫ਼ ਕੀਤਾ, ਘੋਟਣਾ ਲਿਆਂਦਾ ਉਹਨੂੰ ਘੋਟਣ ਵਾਸਤੇ, ਤੇ ਉਹ ਤਿਲ ਜਿਹੜਾ ਸੀ ਉਸ ਬੰਦੇ ਨੇ ਲਿਆਂਦਾ, ਉਸ ਕੁੰਡੇ ਦੇ ਵਿੱਚ ਪਾ ਕੇ ਉਸ ਘੋਟਣੇ ਦਾ ਨਾਲ ਰਗੜ ਕੇ ਉਸ ਨੂੰ ਜਲ ਦੇ ਨਾਲ ਭਰਿਆ, ਸਾਰਾ ਤਿਲ ਜਿਹੜਾ ਸੀਗਾ ਉਹ ਉਹਦੇ ਵਿੱਚ ਮਿਲ ਗਿਆ। ਤੇ ਉਹੀ ਜਿਹੜਾ ਜਲ ਸੀਗਾ ਸਾਰੀ ਸੰਗਤ ਨੂੰ, ਜਿੰਨੇ ਵੀ ਲੋਕ ਉੱਥੇ ਬੈਠੇ ਸੀਗੇ, ਉਹਨਾਂ ਨੂੰ ਛਕਾਇਆ। ਤੇ ਇਸ ਪ੍ਰਕਾਰ ਇੱਕ ਤਿਲ ਵੀ ਸਾਰਿਆਂ ਦੇ ਵਿੱਚ ਵੰਡ ਕੇ ਛਕਾਇਆ ਗੁਰੂ ਨਾਨਕ ਸਾਹਿਬ ਨੇ, ਕਿਉਂਕਿ ਉਹ ਵਾਰ-ਵਾਰ ਇਹੀ ਗੱਲ ਕਹਿੰਦੇ ਸੀ, ਨਾਮ ਜਪੋ, ਵੰਡ ਕੇ ਛਕੋ, ਕਿਰਤ ਕਰੋ।
ਜਿਵੇਂ ਸੱਜਣ ਠੱਗ, ਕੌਡਾ ਰਾਖਸ਼, ਤੇ ਵੱਖ-ਵੱਖ ਉਦਾਸੀਆਂ ਵਿੱਚ ਉਹਨਾਂ ਨੇ ਉਹਨਾਂ ਰੂਹਾਂ ਦਾ ਵੀ ਉਧਾਰ ਕੀਤਾ ਜਿਹੜੀਆਂ ਪ੍ਰਮਾਤਮਾ ਤੋਂ ਬਹੁਤ ਦੂਰ ਸੀ। ਤੇ ਬਗਦਾਦ ਵੀ ਗਏ, ਉੱਥੇ ਵੀ ਉਹਨਾਂ ਨੇ ਆਪਣਾ ਫਿਲਾਸਫੀ ਵਿੱਚ ਇਹੀ ਦੱਸਿਆ ਕਿ ਪ੍ਰਮਾਤਮਾ ਕੋਈ ਖਾਸ ਦਿਸ਼ਾ ਵੱਲ ਨਹੀਂ, ਪ੍ਰਮਾਤਮਾ ਹਰੇਕ ਬਿਲਕੁਲ ਸਾਰੀਆਂ ਦਿਸ਼ਾਵਾਂ ਵਿੱਚ ਆ, ਜਰੇ ਜਰੇ 'ਚ ਵਿਆਪਕ ਆ, ਔਰ ਉਹ ਇੱਕ ਕੋਈ ਖਾਸ ਦਿਸ਼ਾ ਵਿੱਚ ਨਹੀਂ। ਤੇ ਉਹਦੇ ਬਾਰੇ ਤੁਸੀਂ ਦੱਸੋ ਜੀ ਵੀ ਬਗਦਾਦ ਦੀ ਘਟਨਾ ਜਿਹੜੀ ਹੋਈ ਆ, ਉਹ ਕਿਸ ਤਰ੍ਹਾਂ?
ਜਦੋਂ ਗੁਰੂ ਨਾਨਕ ਸਾਹਿਬ ਜੀ ਬਗਦਾਦ ਵਿੱਚ ਗਏ ਆ ਤੇ ਉਸ ਵੇਲੇ ਉੱਥੇ ਇੱਕ ਫਕੀਰ, ਬਹੁਤ ਅੱਛੇ ਫਕੀਰ ਮੰਨੇ ਜਾਂਦੇ ਆ, ਜਿਨ੍ਹਾਂ ਨੂੰ 11ਵੀਂ ਵਾਲਾ ਪੀਰ ਜਾਂ ਗੌਸ ਪਾਕ ਸ਼ਾਹ ਜਿਲਾਨੀ ਵੀ ਕਿਹਾ ਜਾਂਦਾ ਹੈ। ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਭਾਰਤ ਵਿੱਚੋਂ ਕੋਈ ਮਹਾਤਮਾ ਆਏ ਆ, ਸੰਤ ਮਹਾਂਪੁਰਸ਼ ਆਏ ਆ, ਤੇ ਆਪਣੇ ਸੇਵਕਾਂ ਨੂੰ ਉਹਨਾਂ ਨੇ ਕਿਹਾ ਵੀ ਉਹਨਾਂ ਸੰਤਾਂ ਨੂੰ ਇੱਥੇ ਲੈ ਕੇ ਆਓ ਦਰਬਾਰ ਦੇ ਵਿੱਚ, ਤੇ ਆਪਾਂ ਉਹਨਾਂ ਦੇ ਨਾਲ ਸੰਗਤ ਕਰਾਂਗੇ, ਗੱਲਬਾਤ ਕਰਾਂਗੇ। ਜਦੋਂ ਇਹ ਪੀਰ ਦਸਤਗੀਰ ਜੀ ਦੇ ਦਰਬਾਰ ਦੇ ਵਿੱਚ ਗਏ ਆ ਤੇ ਉੱਥੇ ਗੱਲਾਂ ਬਾਤਾਂ ਸ਼ੁਰੂ ਹੋਈਆਂ।
ਤਾਂ ਇਹ ਉਹਨਾਂ ਨੇ ਸਵਾਲ ਕੀਤਾ ਕਿ ਮਹਾਰਾਜ ਜੀ, ਤੁਸੀਂ ਦੇਖੋ ਕਿੱਡੀ ਦੂਰੋਂ ਆਏ ਆ, ਕਿਸ ਚੀਜ਼ ਦਾ ਪ੍ਰਚਾਰ ਕਰਦੇ ਆ? ਤਾਂ ਇਹਨਾਂ ਦੇ ਮੁਖਾਰਬਿੰਦ ਤੋਂ ਇਹੀ ਪਹਿਲਾਂ ਨਿਕਲਿਆ ਕਿ ਉਹ ਪਰਮਾਤਮਾ ਇੱਕ ਹੈ। ਇਸੇ ਗੱਲ ਨੂੰ ਉਹਨਾਂ ਨੇ ਪਕੜ ਲਿਆ ਕਿ ਜੇ ਪਰਮਾਤਮਾ ਇੱਕ ਹੈ, ਹਰ ਥਾਂ ਵਿਆਪਕ ਹੈ, ਤਾਂ ਉਹ ਸਾਨੂੰ ਦੱਸੋ ਕਿੱਦਾਂ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਵੀ ਚਲੋ ਤੁਸੀਂ ਇੱਦਾਂ ਕਰੋ ਵੀ ਇੱਕ ਬਾਲਟੀ ਦੁੱਧ ਦੀ ਲੈ ਕੇ ਆਓ, ਤਾਂ ਇੱਕ ਥਾਲ ਮੋਤੀਆਂ ਦਾ ਲੈ ਕੇ ਆਓ। ਤੇ ਜਦੋਂ ਉਹਨਾਂ ਨੇ ਦੁੱਧ ਦੀ ਬਾਲਟੀ ਲਿਆਤੀ ਤੇ ਗੁਰੂ ਨਾਨਕ ਸਾਹਿਬ ਕਹਿੰਦੇ ਆ ਵੀ ਇਸ ਵੇਲੇ ਘਿਓ ਜਿਹੜਾ ਇਹਦੇ ਵਿੱਚੋਂ ਕੱਢਦੇ ਹੈ ਤਾਂ ਦੁੱਧ ਦੇ ਵਿੱਚ ਹੀ ਆ ਨਾ? ਕਹਿੰਦੇ ਹਾਂਜੀ। ਕਹਿੰਦੇ ਕੱਢੋ ਇਹਦੇ ਵਿੱਚੋਂ ਘਿਓ ਕੱਢੋ। ਪਰ ਉਹ ਕਹਿੰਦੇ ਵੀ ਇਹਦੇ ਵਿੱਚ ਸਿੱਧਾ ਘਿਓ ਕਿੱਦਾਂ ਨਿਕਲ ਸਕਦਾ ਆ? ਪਰ ਫਿਰ ਉੱਥੇ ਗੁਰੂ ਨਾਨਕ ਦੇਵ ਜੀ ਨੇ ਫਰਮਾਨ ਕੀਤਾ ਕਿ ਇੱਕ ਖਾਸ ਵਿਧੀ ਦੇ ਮੁਤਾਬਕ ਇਸ ਨੂੰ ਕਿਸੇ ਖਾਸ ਟੈਂਪਰੇਚਰ ਤੇ ਗਰਮ ਕੀਤਾ ਜਾਵੇ। ਗਰਮ ਕਰਨ ਤੋਂ ਬਾਅਦ ਉਸ ਨੂੰ ਜਾਗ ਲਾਓ ਦਹੀਂ ਜਾਂ ਲੱਸੀ ਦਾ, ਫਿਰ ਉਹ ਦਹੀਂ ਬਣ ਜਾਂਦਾ ਆ। ਦਹੀਂ ਨੂੰ ਫਿਰ ਮਧਾਣੀ ਦੇ ਨਾਲ ਰਿੜਕੋ, ਰਿੜਕ ਕੇ ਫਿਰ ਮੱਖਣ ਨਿਕਲਦਾ, ਲੱਸੀ ਵੱਖਰੀ ਹੋ ਜਾਂਦੀ ਆ। ਪਰ ਘਿਓ ਅਜੇ ਵੀ ਸਾਨੂੰ ਪ੍ਰਾਪਤ ਨਹੀਂ ਹੋਇਆ। ਫਿਰ ਉਹਨਾਂ ਨੇ ਦੱਸਿਆ ਕਿ ਇਸ ਘਿਓ ਮੱਖਣ ਨੂੰ ਤੁਸੀਂ ਉਹ ਖਾਸ ਟੈਂਪਰੇਚਰ ਦੇ ਉੱਤੇ ਗਰਮ ਕਰੋ, ਉਹਦੇ ਵਿੱਚੋਂ ਵੀ ਜਿਹੜੀ ਲੱਸੀ ਹੁੰਦੀ ਵੱਖ ਹੋ ਜਾਂਦੀ ਆ, ਘਿਓ ਵੱਖਰਾ ਹੋ ਜਾਂਦਾ। ਤਾਂ ਉਹਨਾਂ ਨੇ ਕਿਹਾ ਵੀ ਆਹ ਹੁਣ ਘਿਓ ਪ੍ਰਾਪਤ ਹੋਇਆ। ਤਾਂ ਇਸੇ ਪ੍ਰਕਾਰ ਉਸ ਪਰਮਾਤਮਾ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ ਕਿਸੇ ਵਿਧੀ ਰਾਹੀਂ, ਕਿਸੇ ਢੰਗ ਦੇ ਰਾਹੀਂ। ਉਹ ਢੰਗ ਤਰੀਕਾ ਜਿਹੜਾ ਮਹਾਂਪੁਰਸ਼ਾਂ ਤੋਂ ਪਤਾ ਲੱਗਦਾ। ਤਾਂ ਇਸੇ ਤਰ੍ਹਾਂ ਜਿਹੜਾ ਉਹਨਾਂ ਨੇ ਥਾਲ ਮੋਤੀਆਂ ਦਾ ਮੰਗਵਾਇਆ ਸੀ, ਉਹ ਕਹਿਣ ਲੱਗੇ ਕੋਈ ਬੰਦਾ ਹੈ ਇਸ ਨੂੰ ਗਿਣਤੀ ਕਰੇ ਮੋਤੀਆਂ ਨੂੰ? ਇੱਕ ਉੱਠਿਆ ਤੇ ਜਦੋਂ ਉਹਨਾਂ ਨੇ ਗਿਣਨਾ ਸ਼ੁਰੂ ਕੀਤਾ, 1, 2, 3, 4, ਗੁਰੂ ਨਾਨਕ ਸਾਹਿਬ ਕਹਿੰਦੇ ਜੀ ਬਸ ਇਹ ਗਲਤ ਹੈ। ਕਹਿੰਦੇ ਹੈ ਇਹ ਗਲਤ ਕਿੱਦਾਂ ਹੋ ਗਿਆ? ਨਹੀਂ ਜੀ ਇਹ ਠੀਕ ਨਹੀਂ। ਫਿਰ ਦੂਸਰਾ ਬੰਦਾ ਉੱਠਿਆ, ਉਹਨੇ ਗਿਣਤੀ ਸ਼ੁਰੂ ਕੀਤੀ, 1, 2, 3 ਮੋਤੀ ਗਿਣਨੇ ਸ਼ੁਰੂ ਕੀਤੇ। ਗੁਰੂ ਸਾਹਿਬ ਨੇ ਉਹ ਵੀ ਕਹਿ ਤਾ ਇਹ ਗਲਤ ਹੈ। ਫਿਰ ਤੀਸਰਾ ਉੱਠਿਆ, ਉਹਨੇ ਵੀ ਗਿਣਤੀ ਸ਼ੁਰੂ ਕੀਤੀ, ਪਰ ਉਹ ਗੁਰੂ ਨਾਨਕ ਸਾਹਿਬ ਮੰਨੇ ਨਹੀਂ। ਉਹਨਾਂ ਨੇ ਇਹ ਸਮਝਾਇਆ ਕਿ ਇਹ ਥਾਲ ਭਾਵੇਂ ਮੋਤੀਆਂ ਦਾ ਭਰਿਆ ਹੋਇਆ ਹੈ, ਪਰ ਹੈ ਤਾਂ ਇੱਕ ਮੋਤੀ ਹੀ ਹੈ ਨਾ ਇਹ। ਇਸੇ ਪ੍ਰਕਾਰ ਉਹ ਪਰਮਾਤਮਾ ਜਿਹੜਾ ਆ ਸਾਰੀ ਦੁਨੀਆ ਦੇ ਵਿੱਚ ਵਿਆਪਕ ਹੈ, ਪਰ ਹੈ ਉਹ ਇੱਕ ਇੱਕ ਪਰਮਾਤਮਾ ਹੋਣ ਦਾ ਉਹਨਾਂ ਨੇ ਸੰਦੇਸ਼ ਦਿੱਤਾ ਹੈ।
ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੁਰਬਾਣੀ ਵਿੱਚ ਜਿਹੜਾ ਪਰਮਾਰਥੀ ਦ੍ਰਿਸ਼ਟੀਕੋਣ ਹੈ ਜੀ ਗੁਰੂ ਨਾਨਕ ਬਾਬਾ ਜੀ ਦਾ, ਉਹਦੇ ਬਾਰੇ ਪ੍ਰਿੰਸੀਪਲ ਸਾਹਿਬ ਤੁਸੀਂ ਆਪਣੇ ਸ਼ਬਦਾਂ ਰਾਹੀਂ ਦੱਸੋ ਸਾਨੂੰ।
ਹਾਂਜੀ, ਇਸ ਤਰ੍ਹਾਂ ਹੈ ਕਿ ਜਦੋਂ ਅਸੀਂ ਦੁਨੀਆ ਦੇ ਸਾਹਿਤ ਨੂੰ ਪੜ੍ਹਦੇ ਹਾਂ ਤੇ ਮੁੱਖ ਤੌਰ ਤੇ ਉਹਦੇ ਵਿੱਚ ਦੋ ਤਰ੍ਹਾਂ ਦੇ ਦ੍ਰਿਸ਼ਟੀਕੋਣ ਉੱਭਰਦੇ ਆ।
ਇੱਕ ਪਦਾਰਥਵਾਦੀ ਦ੍ਰਿਸ਼ਟੀਕੋਣ ਜਾਂ ਉਹਨੂੰ ਭੌਤਿਕ ਦ੍ਰਿਸ਼ਟੀਕੋਣ ਵੀ ਕਿਹਾ ਜਾ ਸਕਦਾ ਹੈ। ਤੇ ਉਹ ਜਿਹੜਾ ਪਦਾਰਥਵਾਦੀ ਦ੍ਰਿਸ਼ਟੀਕੋਣ ਹੈ, ਉਹ ਦੁਨੀਆ ਦੇ ਵਿੱਚ ਪਦਾਰਥਾਂ ਨੂੰ ਹੀ ਮਹੱਤਤਾ ਦਿੰਦੇ ਆ। ਉਹ ਲੋਕ, ਪਦਾਰਥਵਾਦੀ ਦ੍ਰਿਸ਼ਟੀਕੋਣ ਨੂੰ ਮੰਨਣ ਵਾਲੇ ਲੋਕ ਜਿਹੜੇ ਨੇ, ਉਹ ਕਹਿੰਦੇ ਆ ਕਿ ਇਹ ਦੁਨੀਆ ਹੀ ਸਭ ਕੁਝ ਹੈ, ਇਹ ਪਦਾਰਥ ਹੀ ਸਾਰਾ ਕੁਝ ਹੈ, ਇਹਦੇ ਤੋਂ ਬਿਨਾਂ ਸਾਡਾ ਸਰਦਾ ਹੀ ਨਹੀਂਗਾ। ਤੇ ਅਸੀਂ ਜਿਹੜੀ ਕੋਈ ਗੈਬੀ ਸ਼ਕਤੀ ਜਿਹਨੂੰ ਕਹਿੰਦੇ ਆ, ਜਾਂ ਇਸ ਬ੍ਰਹਿਮੰਡ ਦੇ ਪਿੱਛੇ ਕੋਈ ਲੁਕੀ ਹੋਈ ਸ਼ੈ, ਪਰਮਾਤਮਾ, ਗੈਬੀ ਸ਼ਕਤੀ, ਅਸੀਂ ਉਹਨੂੰ ਨਹੀਂ ਮੰਨਦੇ। ਇਹ ਜਿਹੜੇ ਲੋਕ ਹੈ, ਪਦਾਰਥਵਾਦੀ ਲੋਕ ਜਿਹੜੇ ਆ, ਉਹ ਤਾਂ ਦੁਨੀਆ ਦੇ ਵਿੱਚੋਂ ਆਪਣੀ ਜ਼ਿੰਦਗੀ ਨੂੰ ਸੁਖਾਲਾ ਬਣਾ ਕੇ ਮਾਣਨਾ ਚਾਹੁੰਦੇ ਆ, ਸੁੱਖ ਸਹੂਲਤਾਂ ਮਾਣਨੀਆਂ ਚਾਹੁੰਦੇ ਆ। ਉਹ ਤਾਂ ਸਮਾਜ ਵਿੱਚੋਂ ਗਰੀਬੀ ਦੂਰ ਕਰਨਾ ਚਾਹੁੰਦੇ ਆ, ਬੇਰੁਜ਼ਗਾਰੀ ਦੂਰ ਕਰਨਾ ਚਾਹੁੰਦੇ ਆ, ਉਹ ਵਿੱਦਿਆ ਦਾ ਪ੍ਰਸਾਰ ਕਰਨਾ ਚਾਹੁੰਦੇ ਆ, ਨੌਕਰੀਆਂ ਚਾਕਰੀਆਂ ਕਰਨਾ ਚਾਹੁੰਦੇ ਆ। ਪਰ ਉਹ ਕਹਿੰਦੇ ਕਿ ਅਸੀਂ ਉਸ ਰੱਬ ਨੂੰ ਜਾਂ ਪਰਮਾਰਥੀ ਦ੍ਰਿਸ਼ਟੀਕੋਣ ਨੂੰ ਅਸੀਂ ਨਹੀਂ ਮੰਨਦੇ। ਪਰ ਗੁਰੂ ਨਾਨਕ ਸਾਹਿਬ ਨੇ ਕਿਹਾ, ਉਹਨਾਂ ਨੇ ਉਹਨਾਂ ਦੀ ਗੱਲ ਨੂੰ ਰਿਜੈਕਟ ਨਹੀਂ ਕੀਤਾ, ਪਰ ਉਹਨਾਂ ਨੇ ਕਿਹਾ ਕਿ ਸਾਰੇ ਕੁਝ ਨੂੰ ਬਣਾਉਣ ਵਾਲੀ ਕੋਈ ਪਾਵਰ ਤਾਂ ਹੈ ਹੀ ਹੈ ਨਾ। ਉਹ ਪਾਵਰ ਕਿਹੜੀ ਆ? ਉਹ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਇਸ ਦੁਨੀਆ ਦੀ ਹਰ ਸ਼ੈ ਜਿਹੜੀ ਆ ਹਿਲਾਓ ਜਾਂ ਮੂਵਮੈਂਟ ਦੇ ਵਿੱਚ ਹੈ, ਹਿਲਦੀ ਪਈ ਆ। ਉਹ ਕਿਹੜੀ ਚੀਜ਼ ਹੈ, ਕਿਹੜੀ ਸ਼ਕਤੀ ਆ, ਕਿਹੜੀ ਪਾਵਰ ਹੈ ਜੇ ਸਾਰੀ ਸ੍ਰਿਸ਼ਟੀ ਨੂੰ ਹਿਲਾ ਰਹੀ ਆ? ਉਹ ਹੈ ਇੱਕ ਪਰਮਾਤਮਾ। ਇੱਥੋਂ ਤੱਕ ਵੀ ਉਹਨਾਂ ਨੇ ਆਪਣੀ ਬਾਣੀ ਵਿੱਚ ਕਿਹਾ ਹੈ, ਗੁਰੂ ਨਾਨਕ ਸਾਹਿਬ ਨੇ, ਕਿ ਇਹ ਸ੍ਰਿਸ਼ਟੀ ਸਾਜ ਕੇ ਉਹ ਪਰਮਾਤਮਾ ਆਪ ਅਕਾਲ ਪੁਰਖ ਇਸ ਬ੍ਰਹਿਮੰਡ ਦੇ ਵਿੱਚ ਬੈਠ ਗਿਆ ਔਰ ਸਾਰਿਆਂ ਦੀਆਂ ਗਤੀਵਿਧੀਆਂ ਨੂੰ ਉਹ ਦੇਖ ਰਿਹਾ ਹੈ। ਇੱਕ ਜਗ੍ਹਾ ਗੁਰਬਾਣੀ ਦੇ ਵਿੱਚ ਆਇਆ ਹੈ, ਗੁਰੂ ਨਾਨਕ ਸਾਹਿਬ ਦੀ ਬਾਣੀ ਆ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ।
ਠੀਕ ਹੈ। ਤੇ ਇਸ ਤੋਂ ਅੱਗੇ ਆਪਾਂ ਗੁਰੂ ਬਾਬੇ ਨਾਨਕ ਦੀ ਗੱਲ ਕਰੀਏ ਜੀ। ਗੁਰਬਾਣੀ ਦੇ ਵਿੱਚ ਆਉਂਦਾ, ਗੁਰੂ ਨਾਨਕ ਜਨ ਸੁਣਿਆ ਪੇਖਿਆ ਸੇ ਫੇ ਗਰਵਾਸ ਨਾ ਪਰਿਆ ਰੇ। ਇਹਦਾ ਸ਼ਬਦ ਹੈ ਜੀ, ਇਹਦਾ ਜਿਹੜਾ ਆਪਣਾ ਅਰਥ ਆ, ਇਹਦੇ ਬਾਰੇ ਸਾਨੂੰ ਥੋੜਾ ਚਾਨਣਾ ਪਾਓ ਜੀ।
ਇਹਦਾ ਅਸੀਂ ਇਹ ਹਿਸਾਬ ਲਾ ਸਕਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚ ਇਹ ਆਇਆ ਕਿ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਨੂੰ, ਵੈਸੇ ਤਾਂ ਉਹਦੇ ਵਿੱਚ ਗੁਰੂ ਨਾਨਕ ਜਨ ਪੇਖਿਆ, ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਨੂੰ ਜਿਸ ਇਨਸਾਨ ਨੇ ਮੰਨਿਆ ਹੈ, ਉਹ ਸਾਰਾ ਜੀਵਨ ਉਹਦਾ ਸਾਰਥਕ ਹੋ ਨਿਬੜਿਆ।
ਠੀਕ ਹੈ।
ਇਸ ਪੰਕਤੀ ਦਾ ਤਾਂ ਅਰਥ ਇਹ ਨਿਕਲਦਾ।
ਠੀਕ ਹੈ।
ਹਾਂਜੀ।
ਪ੍ਰਿੰਸੀਪਲ ਸਾਹਿਬ, ਅੱਜ ਅਸੀਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਧੰਨਵਾਦੀ ਹਾਂ ਕਿ ਤੁਸੀਂ ਗੁਰੂ ਨਾਨਕ ਬਾਬਾ ਜੀ ਦੀ ਮਤਲਬ ਜੀਵਨ ਨੂੰ ਥੋੜ੍ਹਾ ਕੋਸ਼ਿਸ਼ ਕੀਤੀ, ਕਿਉਂਕਿ ਉਹਨਾਂ ਦਾ ਜੀਵਨ ਤਾਂ ਬਹੁਤ ਵੱਡਾ ਆ, ਸਾਡੀ ਛੋਟੀ ਜਿਹੀ ਕੋਸ਼ਿਸ਼ ਆ ਪ੍ਰਿੰਸੀਪਲ ਗਿਰਧਾਰੀ ਲਾਲ ਜੀ ਉਹਨਾਂ ਦੇ ਕੋਲ ਆ ਕੇ ਅਸੀਂ ਗੁਰੂ ਨਾਨਕ ਬਾਬੇ ਬਾਰੇ ਕੋਈ ਜਾਣਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹਨਾਂ ਦਾ ਗੁਰਪੁਰਬ ਜਿਹੜਾ ਥੋੜ੍ਹੇ ਦਿਨ ਪਹਿਲਾਂ ਲੰਘ ਕੇ ਗਿਆ ਸਾਡਾ, ਮਤਲਬ ਪਹਿਲਾਂ ਇਹ ਪ੍ਰੋਗਰਾਮ ਸੀਗਾ ਥੋੜ੍ਹਾ ਗੁਰੂ ਨਾਨਕ ਬਾਬਾ ਜੀ ਬਾਰੇ ਬੋਲਣ ਦਾ, ਲਿਖਣ ਦਾ, ਪਰ ਇਹ ਥੋੜ੍ਹਾ ਜਿਹਾ ਆਪਣੇ ਲੇਖ ਦੇ ਵਿੱਚ ਮਸਰੂਫ ਸੀਗੇ, ਕਿਉਂਕਿ ਇੱਕ ਅਖਬਾਰ ਨੂੰ ਇਹਨਾਂ ਨੇ ਆਰਟੀਕਲ ਦੇਣਾ ਸੀ, ਉਹਦੇ ਵਿੱਚ ਬਿਜੀ ਸੀ। ਇਸ ਕਰਕੇ ਕੁਛ ਦਿਨ ਬਾਅਦ ਅਸੀਂ ਇਹ ਰਿਕਾਰਡਿੰਗ ਕਰ ਰਹੇ ਹਾਂ ਵੀਡੀਓ ਦੀ। ਸੋ ਮੈਂ ਧੰਨਵਾਦੀ ਪੰਜਾਬ ਦੁਆਬਾ tv। ਹਾਂਜੀ, ਕੁਛ ਕਹਿਣਾ ਚਾਹੁੰਦੇ ਜੀ? ਦੱਸੋ।
ਦੇਖੋ, ਗੱਲ ਪਤਾ ਕੀ ਹੈ ਜੀ, ਬਈ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦਾ ਆਪਾਂ ਸਾਰਿਆਂ ਨੂੰ ਅਧਿਐਨ ਕਰਨਾ ਚਾਹੀਦਾ। ਤੇ ਜਦੋਂ ਅਸੀਂ ਅਧਿਐਨ ਕਰਦੇ ਹਾਂ ਨਾ, ਤਾਂ ਉਹਦੇ ਚੋਂ ਇਹ ਪਤਾ ਲੱਗਦਾ ਹੈ ਕਿ ਦੋ ਚੀਜ਼ਾਂ ਆਉਂਦੀਆਂ ਸਾਹਮਣੇ, ਇੱਕ ਸਿਮਰਨ ਤਾਂ ਇੱਕ ਧਿਆਨ। ਗੁਰੂ ਗ੍ਰੰਥ ਸਾਹਿਬ ਦੀ ਸਾਰੀ ਬਾਣੀ ਜਿਹੜੀ ਇਸ ਗੱਲ ਦੇ ਉੱਤੇ ਸਹਿਮਤ ਹੁੰਦੀ ਹੈ ਕਿ ਇੱਕ ਧਿਆਨ ਤੇ ਇੱਕ ਸਿਮਰਨ ਚਾਹੀਦਾ ਹੈ। ਜਿਸ ਚੀਜ਼ ਦਾ ਅਸੀਂ ਸਿਮਰਨ ਕਰਦੇ ਹਾਂ, ਉਸੇ ਦਾ ਧਿਆਨ ਆ ਜਾਂਦਾ ਹੈ। ਵੈਸੇ ਤਾਂ ਸਾਰੀ ਦੁਨੀਆ ਜਿਹੜੀ ਆ, ਉਹ ਸਿਮਰਨ ਕਰ ਰਹੀ ਆ। ਕੋਈ ਆਪਣੇ ਧੀਆਂ ਪੁੱਤਾਂ ਦਾ ਸਿਮਰਨ ਕਰਦਾ, ਕੋਈ ਹਾਟ ਹਵੇਲੀਆਂ ਦਾ, ਕੋਈ ਜਾਇਦਾਦਾਂ ਦਾ। ਪਰ ਗੁਰਬਾਣੀ ਦੇ ਵਿੱਚ ਇੱਕ ਆਇਆ ਕਿ ਆਪਾਂ ਸਿਮਰਨ ਕਿਸ ਚੀਜ਼ ਦਾ ਕਰਨਾ ਹੈ। ਸੁਖਮਨੀ ਸਾਹਿਬ ਦੇ ਵਿੱਚ ਆਇਆ ਹੈ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਜਦੋਂ ਅਸੀਂ ਉਸ ਪਰਮਾਤਮਾ ਦਾ ਸਿਮਰਨ ਕਰਾਂਗੇ ਤੇ ਸਾਨੂੰ ਧਿਆਨ ਵੀ ਉਸ ਮਾਲਕ ਦਾ ਹੀ ਆਵੇਗਾ।
ਠੀਕ ਹੈ। ਧੰਨਵਾਦੀ ਜੀ ਪ੍ਰਿੰਸੀਪਲ ਗਿਰਧਾਰੀ ਲਾਲ ਜੀ ਹੋਣਾਂ ਦੇ। ਕਾਫੀ ਇਹ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਆਪਣਾ ਚਾਨਣਾ ਪਾਇਆ ਜੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਤੇ। ਬਾਕੀ ਅਸੀਂ ਤੁੱਛ ਜਿਹੇ ਜੀਵ ਉਹਨਾਂ ਦੇ ਪੂਰੇ ਜੀਵਨ ਨੂੰ ਤਾਂ ਨਹੀਂ ਬੋਲ ਕੇ ਦੱਸ ਸਕਦੇ, ਇੱਕ ਛੋਟਾ ਜਿਹਾ ਉਪਰਾਲਾ ਸੀ ਸਾਡਾ ਇਹ। ਸੋ ਧੰਨਵਾਦ। ਮੈਂ ਪੰਜਾਬ ਦੁਆਬਾ tv ਤੋਂ ਅਵਤਾਰ ਸਿੰਘ ਢੇਸੀ। Thank you, ਧੰਨਵਾਦ।
ਬਹੁਤ ਸ਼ੁਕਰੀਆ ਜੀ ਅਵਤਾਰ ਸਿੰਘ ਢੇਸੀ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਵੀ ਇਹ ਜਿਹੜੀ ਵਿਚਾਰਧਾਰਾ ਤੁਸੀਂ ਕਿਸੇ ਨਾ ਕਿਸੇ ਤਰ੍ਹਾਂ ਕੁੱਲ ਆਵਾਮ ਤੱਕ ਪਹੁੰਚਾਉਣਾ ਚਾਹੁੰਦੇ ਆ, ਇਹ ਤੁਹਾਡਾ ਉਦਮ ਬਹੁਤ ਵਧੀਆ ਹੈ। ਸ਼ਾਬਾਸ਼, thank you very much.
ਧੰਨਵਾਦ ਜੀ, ਧੰਨਵਾਦ।